ਕਿਵੇਂ ਹਾਲ ਚਾਲ ਹੈ ਤੁਹਾਡੇ? ਠੰਡ ਦਾ ਮੌਸਮ ਵੱਧਦਾ ਜਾਂਦਾ ਹੈ, ਚਿਲਡ ਕੱਪੜਿਆਂ ਦੇ ਸਟਾਈਲ ਤੋਂ ਤੁਹਾਨੂੰ ਪਤਾ ਲੱਗ ਗਿਆ ਕਿ ਠੰਡ ਹੈਗੀ ਹੈ। ਵੈਸੇ ਠੰਡ 'ਚ ਆਪਣਾ ਧਿਆਨ ਰੱਖੋ। ਮੈਂ ਤਾਂ ਹੋ ਕੇ ਬਹਿ ਗਈ ਹਾਂ ਬਿਮਾਰ, ਕੁਛ ਖਾਧਾ ਪੀਤਾ ਜਾਂਦਾ, ਪਰ ਅੱਜ ਵੀ ਮੈਂ ਮੂੰਗਫਲੀ ਖਾ ਲਈ। ਮੈਂ ਕਿਹਾ ਚਲ ਛੱਡੋ ਪਰਾਂ, ਦਵਾਈ ਤੇ ਖਾਣੀ ਪਈ। ਕਿਉਂ ਜਦ ਦਵਾਈ ਖਾਣੀ ਇੱਕ ਦਿਨ ਹੋਰ ਖਾ ਲਾਂਗੇ, ਕੁਛ ਨਹੀਂ ਹੁੰਦਾ। ਕਿਉਂ ਮਨ ਨੂੰ ਤਰਸਾਣਾ ਹਰ ਇੱਕ ਚੀਜ਼ ਤੋਂ, ਠੀਕ ਹੈ। ਵੈਸੇ ਮੂੰਗਫਲੀ ਮੈਂ ਕੱਲ੍ਹ ਵੀ ਖਾ ਲੈਣੀ, ਪਤਾ ਕਿਉਂ? ਕੱਲ੍ਹ ਹੈਗਾ ਮੇਰਾ ਵਰਤ, ਵਰਤ 'ਚ ਖਾ ਲੈਂਦੇ ਹੁੰਦੇ ਆ। ਚਲੋ ਕੋਈ ਨਹੀਂ, ਜ਼ਿੰਦਗੀ 'ਚ ਖਾਣ ਪੀਣ ਚੱਲਦਾ ਰਹਿੰਦਾ, ਖਾਣ ਪੀਣ ਤੋਂ ਬਹੁਤਾ ਬੋਦਰ ਨਹੀਂ ਕਰੀਦਾ। ਵੈਸੇ ਵੀ ਜ਼ਿੰਦਗੀ ਦੀ ਕਿਹੜੀ ਘੜੀ, ਕਿਹੜੇ ਪਲ, ਕਿੱਦਾਂ ਦੇ ਹਾਲਾਤ ਆ ਜਾਂਦੇ ਆ, ਇਨਸਾਨ ਨੂੰ ਪਤਾ ਨਹੀਂ ਹੁੰਦਾ, ਹੈ ਨਾ। ਪਾਣੀ ਦੇ ਘੁੱਟ ਘੁੱਟ ਨੂੰ ਵੀ ਤਰਸ ਜਾਂਦੇ। ਹੁਣ ਜੇ ਕਾਰਪੋਰੇਸ਼ਨ ਨੇ ਹੜਤਾਲ ਕਰਤੀ, ਪੂਰਾ ਜਲੰਧਰ ਤੇ ਪਾਣੀ ਪਾਣੀ ਨੂੰ ਤਰਸ ਜਾਣਾ। ਕਿਉਂ, ਕੀ ਖਿਆਲ ਹੈ? ਮੈਂ ਬਚਪਨ 'ਚ ਇੱਕ ਵਾਰ ਦੇਖਿਆ ਸੀ, ਪਾਣੀ ਆਉਂਦਾ ਹੀ ਨਹੀਂ ਪਿਆ ਸੀ ਭਾਈ, ਪਾਣੀ ਦੀ ਬੂੰਦ ਬੂੰਦ ਨੂੰ ਤਰਸ ਗਏ, ਲੋਕਾਂ ਦੀਆਂ ਟੈਂਕੀਆਂ ਖਾਲੀ ਹੋ ਗਈਆਂ ਬਈ। ਸਾਰੇ ਦਿਨ ਬਾਅਦ ਕਿਤੇ ਜਾ ਕੇ ਪਾਣੀ ਆਇਆ, ਰਾਤ ਨੂੰ ਆਇਆ ਸੀ ਵੈਸੇ ਪਾਣੀ, ਮੈਨੂੰ ਯਾਦ ਹੈ ਉਹ ਵਾਲੀ ਘਟਨਾ, ਪਤਾ ਨਹੀਂ ਲੋਕਾਂ ਨੂੰ ਯਾਦ ਹੋਣੀ ਕਿ ਨਹੀਂ। ਭਾਈ ਬੜਾ ਹੀ ਔਖਾ ਸਮਾਂ ਸੀਗਾ ਉਦੋਂ, ਹੈ ਨਾ। ਅਤੇ ਪਰ ਇੱਕ ਗੱਲ ਆ, ਉਦੋਂ ਜਲੰਧਰ 'ਚ ਨਜ਼ਾਰੇ ਵੀ ਬੜੇ ਹੁੰਦੇ ਸੀ। ਪਤਾ ਕਿਵੇਂ? ਲਾਈਟ ਚਲੀ ਜਾਂਦੀ, ਇੰਨੇ ਇਨਵਰਟਰ ਨਹੀਂ ਹੁੰਦੇ ਸੀ ਲੋਕਾਂ ਦੇ ਘਰ, ਜਨਰੇਟਰ ਕਿਸੇ ਕਿਸੇ ਦੇ ਘਰ ਹੁੰਦਾ ਸੀਗਾ। ਤਾਂ ਲੋਕ ਇੱਦਾਂ ਹੀ ਕਦੀ ਇੱਕ ਵਾਰ ਸਾਡੇ ਪੇੜ ਸੀ, ਉੱਥੇ ਲੋਕ ਬੈਠੇ ਹੁੰਦੇ ਅਤੇ ਜਾਂ ਆਪਣੇ ਖਿੜਕੀਆਂ ਦਰਵਾਜ਼ੇ ਖੋਲ੍ਹ ਕੇ ਬੈਠਦੇ, ਕੋਈ ਪੱਖੀ ਝੱਲਦਾ, ਕੋਈ ਕੁਛ ਕਰਦਾ, ਅਤੇ ਸਾਰੇ ਵੇਟ ਕਰਦੇ ਕਦੋਂ ਬੱਤੀ ਆਊਗੀ, ਕਦੋਂ ਬੱਤੀ ਆਊਗੀ, ਹੈ ਨਾ। ਅਤੇ ਉਹ 8-10 ਘੰਟੇ ਦਾ ਜਿਹੜਾ ਕੱਟ ਹੁੰਦਾ ਸੀ ਨਾ ਬਿਜਲੀ ਦਾ, ਲੋਕਾਂ ਨੂੰ ਉਹਨਾਂ ਦੇ ਕਲੋਜ਼ ਲਿਆਉਂਦਾ ਸੀ। ਫਿਰ ਪੂਰੇ ਮੁਹੱਲੇ ਦੀਆਂ ਕਹਾਣੀਆਂ ਪਤਾ ਲੱਗ ਜਾਂਦੀਆਂ ਸੀ, ਕੌਣ ਕਿਹਦੇ ਨਾਲ ਕਿੱਦਾਂ ਆ, ਕੌਣ ਕਿੱਥੇ ਗਿਆ ਅਤੇ ਕੀ ਕਰਦਾ ਪਿਆ, ਇਹ ਸਭ ਕੁਛ। ਫਿਰ ਡਾਟਾ ਟ੍ਰਾਂਸਫਰ ਹੋ ਜਾਂਦਾ ਸੀ, ਲੈ ਉਹਨੂੰ ਇਹ ਹੋ ਗਿਆ, ਉਹਦੀ ਨੂੰਹ ਲੜਦੀ ਆ, ਉਹਦੀ ਕੁੜੀ ਦਾ ਵਿਆਹ ਆ, ਉਹਨੂੰ ਇੱਦਾਂ ਆ, ਉਹ ਤੋਂ ਦਾਜ ਮੰਗ ਲਿਆ, ਉਹਨਾਂ ਦੀ ਕੁੜੀ ਰੁੱਸ ਕੇ ਪੇਕੇ ਆ ਗਈ, ਉਹਨਾਂ ਨੂੰ ਇੱਦਾਂ ਹੋ ਗਿਆ, ਉਹਨੂੰ ਇੱਦਾਂ ਹੋ ਗਿਆ। ਮਤਲਬ ਕਿ ਇੱਕ ਦੂਜੇ ਦੀਆਂ ਕਹਾਣੀਆਂ ਸਾਰੀਆਂ ਪਤਾ ਹੁੰਦੀਆਂ ਸੀ। ਅੱਜ ਜਲੰਧਰ 'ਚ ਇੱਕ ਹੋਰ ਵੀ ਚੇਂਜ ਆ ਗਈ। ਅੱਜ ਆਉਂਦੇ ਵੀ ਦੋਧੀ ਆਉਣ ਲੱਗ ਗਿਆ ਅਤੇ ਦੁੱਧ ਘਰੇ ਪਾ ਜਾਂਦਾ। ਹਰ ਕੋਈ ਬੰਦਾ ਆਪਦੇ ਘਰੇ ਭਾਂਡਾ ਲੈ ਕੇ ਗਿਆ, ਦੁੱਧ ਪਵਾਇਆ, ਘਰ ਆ ਗਿਆ। ਜਾਂ ਕਈ ਲੋਕ ਜਿਹੜੇ ਆ ਉਹ ਸ਼ੋਪ ਤੋਂ ਲੈ ਆਉਂਦੇ ਆ, ਪੈਕਟ ਵਗੈਰਾ ਲੈ ਆਉਂਦੇ ਆ, ਕਿਤੇ ਨਹੀਂ ਜਾਂਦੇ। ਪਹਿਲਾਂ ਹੁੰਦੀਆਂ ਸੀ ਜਲੰਧਰ 'ਚ ਜਦੋਂ ਅਸੀਂ ਛੋਟੇ ਹੁੰਦੇ ਸੀ ਡੇਅਰੀਆਂ, ਆਪਾਂ ਵੀ ਚੱਲ ਜਾਂਦੇ, ਕੋਈ ਹੋਰ ਫਰੈਂਡਾਂ ਆਈਆਂ ਹੁੰਦੀਆਂ, ਪਹਿਲਾਂ ਆਪਾਂ ਖੇਡਦੇ ਰਹਿੰਦੇ, ਭਾਈ ਨੂੰ ਕਹਿੰਦੇ ਭਾਈ ਬਾਅਦ 'ਚੋਂ ਪਵਾਵਾਂਗੇ, ਕੋਈ ਨਹੀਂ। ਦੁੱਧ ਪਵਾ ਵੀ ਲੈਂਦੇ ਤਾਂ ਵੀ ਉੱਥੇ ਫੱਟੇ 'ਤੇ ਰੱਖ ਲੈਂਦੇ, ਪਰ ਆਪਣਾ ਸਾਰਾ ਖੇਡ ਖੂਡ ਕੇ ਆ ਜਾਂਦੇ। ਕਈ ਵਾਰੀ ਬੱਚੇ ਹੁੰਦੇ ਜਿਹੜੇ, ਅਤੇ ਜਿਹੜੀਆਂ ਵੱਡੀਆਂ ਹੁੰਦੀਆਂ ਮੇਰੇ ਮੰਮੀ ਵਰਗੀਆਂ, ਹੈ ਨਾ, ਉਹ ਤਾਂ ਜਾਂਦੀਆਂ ਜਦੋਂ, ਉਹ ਕੀ ਕਰਦੀਆਂ ਵੀ 2-2 ਘੰਟੇ ਤੁਹਾਡੀ ਵਾਰੀ ਨਹੀਂ ਆਈ ਹੈ ਨਾ, ਅਗਲੇ ਨੇ ਮੱਝਾਂ ਚੋ ਕੇ ਸਾਰਾ ਵਿਹਲਾ ਹੋ ਗਿਆ, ਡੇਅਰੀ ਦਾ ਉਹਨੇ ਕੰਮ ਸਮੇਟਣਾ ਹੋਣਾ ਅਤੇ ਸਾਰੀਆਂ ਨੇ ਦੁੱਧ ਪਵਾ ਲੈਣਾ, ਐਨ ਰੱਜ ਕੇ ਗੱਲਾਂ ਕਰਕੇ, ਡਾਟਾ ਟਰਾਂਸਫਰ ਕਰਕੇ ਇੱਕ ਦੂਜੇ ਨੂੰ ਫੇਰ ਆਉਂਦੀਆਂ ਸੀਗੀਆਂ। ਪੂਰੇ ਦਿਨ ਦੇ ਵਿੱਚ ਇੱਕ ਮੀਟਿੰਗ ਪਲੇਸ ਹੁੰਦਾ ਡੇਅਰੀ। ਦੁੱਧ ਲੈਣ ਜਾਣਾ ਜਿਹਨੇ, ਉਹਨੇ ਤਾਂ ਉੱਥੇ ਦਿਨ ਹੀ ਲਾ ਆਉਣਾ ਵੀ ਸ਼ਾਮ ਨੂੰ ਵਿਹਲੀਆਂ ਵੁਹਲੀਆਂ ਹੋ ਕੇ ਸਾਰੀਆਂ ਜਾਂਦੀਆਂ, ਆਪਣੇ ਆਪਣੇ ਮੁਹੱਲਿਆਂ ਦੀਆਂ ਡਿਫਰੈਂਟ ਗੱਲਾਂ ਸੁਣਾਉਂਦੀਆਂ ਅਤੇ ਸਾਰੀਆਂ ਨੂੰ ਪਤਾ ਹੁੰਦਾ ਸੀ ਫਲਾਣੇ ਮੁਹੱਲੇ 'ਚ ਇਹ ਹੁੰਦਾ ਪਿਆ। ਹੁਣ ਉਹ ਵੀ ਡਾਟਾ ਟਰਾਂਸਫਰ ਹੁਣ ਹਟ ਗਿਆ, ਹੈ ਨਾ? ਹੁਣ ਤਾਂ ਹੋਰ ਹੀ ਗੱਲਾਂ ਰਹਿ ਗਈਆਂ। ਅਤੇ ਦੇਖੋ, ਕਈ ਚੀਜ਼ਾਂ ਜਿਹੜੀਆਂ ਬੜੀਆਂ ਚੇਂਜ ਹੋਈਆਂ ਹੋਈਆਂ ਨਾ, ਬਿਜਲੀ ਵੇਲੇ ਡਾਟਾ ਟਰਾਂਸਫਰ ਕਿ ਬੱਤੀ ਚਲੀ ਗਈ ਆ, ਪਾਣੀ ਨਹੀਂ ਆਇਆ, ਲੋਕ ਇਕੱਠੇ ਹੋ ਗਏ, ਹੜਾ ਤਬਾਹ ਮਚਾ ਲਈ, ਨਹਾਉਣ ਤੋਂ ਪਾਣੀ ਹੈ, ਘੁੱਟ ਕੁ ਪਾਣੀ ਹੈ, ਵਰਤਣਾ ਪਾਣੀ, ਇੱਦਾਂ ਕਰ ਲਓ, ਯੇ ਕਰ ਲਓ। ਹੜਾ ਤੋਬਾ ਜਲੰਧਰ 'ਚ ਮੱਚੀ ਰਹਿੰਦੀ ਸੀ, ਪਰ ਜਲੰਧਰ ਵਾਲੇ ਇੱਕ ਦੂਜੇ ਦੇ। ਪਹਿਲਾਂ ਹੁੰਦਾ ਸੀਗਾ ਵੀ ਕਿਸੇ ਇੱਕ ਘਰ ਦਾ ਟਰੱਕ ਹੋਣਾ, ਕਿਸੇ ਨਾ ਕਿਸੇ ਦਾ ਤਾਂ ਹੁੰਦਾ ਸੀ, ਸਾਡੇ ਵੀ ਹੁੰਦੇ ਸੀ ਵੈਸੇ। ਅਤੇ ਉੱਥੇ ਟਰੱਕ 'ਤੇ ਚੜ੍ਹ ਕੇ ਅਤੇ ਸਾਰੀ ਸਾਧ ਸੰਗਤ, ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ, ਮੁਹੱਲੇ ਦੇ ਲੋਕ ਵੀ, ਅਤੇ ਕਈ ਗੁਰਦੁਆਰਿਆਂ ਮੰਦਰਾਂ 'ਚ ਜਾਂਦੇ, ਹੈ ਨਾ, ਇੱਦਾਂ ਘੁੰਮ ਘੁਮਾ ਆਉਂਦੇ ਅਤੇ ਬੜਾ ਮਨ ਫਰੈਸ਼ ਜਿਹਾ ਹੋ ਜਾਂਦਾ ਸੀ ਲੋਕਾਂ ਦਾ। ਹੁਣ ਆ ਗਈਆਂ ਆਪਣੀਆਂ ਆਪਣੀਆਂ ਗੱਡੀਆਂ ਅਤੇ ਹੁਣ ਉੱਥੇ ਚੜ੍ਹਦੇ ਆ ਅਤੇ ਮੁਹੱਲੇ ਨੂੰ ਪਤਾ ਹੀ ਨਹੀਂ ਹੁੰਦਾ ਕਿੱਧਰ ਜਾ ਕੇ ਆਏ, ਕਿੱਧਰ ਨਹੀਂ। ਜੈ ਮਾਤਾ ਦੀ ਵੀ ਹੋ ਜਾਂਦੀ ਹੈ, ਵਾਹਿਗੁਰੂ ਵੀ ਹੋ ਜਾਂਦਾ, ਸਭ ਕੁਛ ਹੋ ਜਾਂਦਾ। ਕੋਈ ਡਾਟਾ ਟਰਾਂਸਫਰ ਨਹੀਂ ਹੁੰਦਾ, ਸਾਰੇ ਇੱਕ ਦੂਜੇ ਦੇ ਬਹੁਤ ਕਲੋਜ਼ ਹੁੰਦੇ ਸੀਗੇ, ਉਹ ਵੀ ਹਟ ਗਿਆ। ਫਿਰ ਬੱਤੀ ਜਦੋਂ ਰਾਤ ਨੂੰ ਵੀ ਜਾਂਦੀ ਸੀ, ਲੋਕ ਬਾਹਰ ਬਹਿ ਜਾਂਦੇ ਹੁੰਦੇ ਸੀਗੇ, ਕਈ ਤਰ੍ਹਾਂ ਦੇ ਲੋਕ ਛੱਤਾਂ 'ਤੇ ਸੌਂਦੇ ਸੀਗੇ ਆਪਣੇ ਆਪਣੇ ਘਰਾਂ ਦੀਆਂ ਅਤੇ ਇੱਕ ਦੂਜੇ ਨਾਲ ਗੱਲਾਂ ਕਰਦੇ ਰਹਿੰਦੇ। ਉਹ ਵੀ ਕਿੱਡੀ ਸਕੂਨ ਦੀ ਜ਼ਿੰਦਗੀ ਹੁੰਦੀ ਸੀਗੀ, ਹੈ ਨਾ? ਅਤੇ ਸਾਰਿਆਂ ਨੂੰ ਦੂਰ ਦੂਰ ਤੱਕ ਆਵਾਜ਼ਾਂ ਆਉਣੀਆਂ, ਓਏ ਆਹ ਕਰਦੇ, ਓਏ ਆਹ ਕਰਦੇ, ਪਾਣੀ ਅੰਦਰ ਰੱਖਦੇ, ਜਿੱਦਾਂ ਮਤਲਬ ਥੱਲੇ ਵਾਲਾ ਸਾਰਾ ਪੋਰਸ਼ਨ ਜਿਹੜਾ ਬੰਦ ਬੁੰਦ ਕਰਕੇ ਵੀ ਜਿਹੜੀ ਨੀਚੇ ਪੋਰਸ਼ਨ ਹੈ ਉਹ ਸਾਰਾ ਮਤਲਬ ਕੁੰਡੀਆਂ ਕੁੰਡੀਆਂ ਲਾ ਕੇ, ਲੋਕ ਲਾ ਦੇ, ਗੇਟ ਨੂੰ ਲਾ ਦੇ, ਸਾਰੀ ਫੈਮਿਲੀ ਛੱਤ 'ਤੇ ਸੌਂਦੀ, ਹੈ ਨਾ? ਉਹ ਵੀ ਇੱਕ ਦਿਨ ਹੁੰਦੇ, ਦੂਜੇ ਮੁਹੱਲਿਆਂ 'ਚ ਆਵਾਜ਼ਾਂ ਆਉਂਦੀਆਂ, ਹੈ ਨਾ? ਅਤੇ ਹੁਣ ਉਹ ਵੀ ਸਾਰਾ ਕੁਛ ਹਟ ਗਿਆ। ਕਈ ਵਾਰੀ ਕਿੱਧਰੋਂ ਲਾਈਟ ਪੈਂਦੀ ਨਾ ਕਿਸੇ ਦੀ ਦੀਵਾਰ 'ਤੇ ਉਹਨਾਂ ਦੇ ਪਰਛਾਵੇਂ ਪੈਂਦੇ ਰਹਿੰਦੇ, ਹਾਸਾ ਹੀ ਬੜਾ ਆਉਂਦਾ ਹੁੰਦਾ ਸੀ। ਅਤੇ ਆਪਾਂ ਵੀ ਨਿੱਕੇ ਹੁੰਦੇ ਦੇਖਦੇ ਹੁੰਦੇ ਸੀਗੇ ਲੋਕਾਂ ਨੂੰ, ਸਾਡੇ ਸਾਹਮਣੇ ਗੁਰਦੁਆਰਾ ਹੁੰਦਾ ਸੀ, ਛੱਤ 'ਤੇ ਰਹਿੰਦੇ ਸੀ ਪਹਿਲਾਂ, ਫਿਰ ਆਹ ਵਾਲੇ ਘਰ ਆ ਗਏ। ਅਤੇ ਉੱਥੇ ਵੀ ਲੋਕਾਂ ਦੀਆਂ ਇੱਦਾਂ ਪਰਛਾਵਾਂ ਪੈਂਦਾ। ਇੱਕ ਦਿਨ ਪਤਾ ਨਹੀਂ ਕੋਈ ਨੂਡਲ ਖਾਂਦਾ ਸੀ, ਉਹ ਇੱਦਾਂ ਲੱਗੇ ਜਿਵੇਂ ਕੋਈ ਸੱਪ ਖਾਂਦਾ ਹੁੰਦਾ। ਬੜੇ ਫਨੀ ਸੀਨ ਹੁੰਦੇ ਸੀਗੇ, ਹੈ ਨਾ? ਉਹ ਸਭ ਸਾਰੇ ਚਲੇ ਗਏ। ਮੈਨੂੰ ਲੱਗਦਾ ਸ਼ਾਇਦ ਪਿੰਡਾਂ ਵਿੱਚ ਵੀ ਹੁੰਦੇ ਹੋਣਗੇ, ਪਰ ਜਿੱਦਾਂ ਮੈਂ ਤਾਂ ਇੱਥੇ ਰਹੀ ਜਲੰਧਰ 'ਚ ਅਤੇ ਮੈਨੂੰ ਤਾਂ ਇੱਥੋਂ ਦੀ ਯਾਦ ਹੈ, ਹੈ ਨਾ? ਅਤੇ ਫਿਰ ਬੰਦਾ ਨਾ ਇੱਕ ਸਕੂਨ ਹੁੰਦੇ ਸੀਗੇ, ਉਹ ਸਾਰੇ ਮਿਟ ਗਏ। ਜ਼ਿੰਦਗੀ ਜਿਹੜੀ ਆ ਉਹ।